ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ Meet Academy ਦੇ ਅਫੀਸ਼ੀਅਲ YouTube channel ਤੇ। ਤੇ ਅੱਜ ਤੁਹਾਡੇ ਲਈ ਬਹੁਤ ਵਧੀਆ ਰਿਕਰੂਟਮੈਂਟ ਅਪਡੇਟ ਲੈ ਕੇ ਆਇਆ ਹਾਂ ਜੀ। ਪੰਜਾਬ ਦੀ ਲੋਕੇਸ਼ਨ ਦੇ ਲਈ ਏਅਰਪੋਰਟ ਦੇ ਵਿੱਚ ਭਰਤੀ ਦਾ ਨੋਟੀਫਿਕੇਸ਼ਨ ਜਿਹੜਾ ਹੈ ਉਹ ਆਊਟ ਕਰ ਦਿੱਤਾ ਗਿਆ ਹੈ। ਪੰਜਾਬ ਦੇ ਕੈਂਡੀਡੇਟਸ ਦੇ ਲਈ ਹੈ, ਠੀਕ ਹੈ, ਔਰ ਪੰਜਾਬ ਹੀ ਤੁਹਾਡੀ ਜੌਬ ਲੋਕੇਸ਼ਨ ਰਹੇਗੀ। ਕਿੱਦਾਂ ਅਪਲਾਈ ਕਰਨਾ ਹੈ ਇਹਨਾਂ ਪੋਸਟਾਂ ਦੇ ਲਈ, ਪੂਰੀ ਜਾਣਕਾਰੀ ਮੈਂ ਤੁਹਾਨੂੰ ਦਵਾਂਗਾ। ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਪੂਰਾ ਜ਼ਰੂਰ ਦੇਖਿਓ। ਫਸਟ ਟਾਈਮ ਤੁਸੀਂ ਸਾਡੇ ਚੈਨਲ ਤੇ ਆ ਰਹੇ ਹੋ, ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ ਤੇ ਨਾਲ ਦੀ ਨਾਲ ਬੈਲ ਆਈਕਨ ਵੀ ਦਬਾ ਲੈਣਾ, ਤਾਂ ਕਿ ਹਰ ਇੱਕ ਰਿਕਰੂਟਮੈਂਟ ਅਪਡੇਟ ਤੁਹਾਨੂੰ ਤੁਹਾਡੇ ਮੋਬਾਈਲ ਦੇ ਵਿੱਚ ਮਿਲਦਾ ਰਹੇ ਤੇ ਸਮਾਂ ਰਹਿੰਦੇ ਤੁਸੀਂ ਇਹਦੇ ਲਈ ਅਪਲਾਈ ਕਰ ਪਾਓ। ਵੈਕੈਂਸੀਜ਼ ਦੀ ਗੱਲ ਕਰਾਂ ਤਾਂ ਹੋਰ ਵੀ ਬਹੁਤ ਸਾਰੀਆਂ ਵੈਕੈਂਸੀਜ਼ ਜਿਹੜੀਆਂ ਨੇ ਉਹ ਆਊਟ ਹੋਈਆਂ ਨੇ, ਜਿਨ੍ਹਾਂ ਨੂੰ ਤੁਸੀਂ ਸਾਡੀ ਵੈਬਸਾਈਟ Meet Academy dot in ਤੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ ਤੇ ਚੈੱਕ ਕਰਕੇ ਅਪਲਾਈ ਜਿਹੜਾ ਉਹ ਕਰ ਸਕਦੇ ਹੋ। ਫਿਰ ਵੀ ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਵੀ ਡਾਊਟ ਹੈ, ਕਮੈਂਟ ਬਾਕਸ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਂ ਤੁਹਾਡੇ ਲਈ ਇਸੇ ਤਰ੍ਹਾਂ ਹਰ ਇੱਕ ਨੋਟੀਫਿਕੇਸ਼ਨ ਜਿਹੜਾ ਹੈ ਉਹ ਲੈ ਕੇ ਆਂਦਾ ਹੀ ਰਵਾਂਗਾ। ਤਾਂ ਚਲੋ ਚੱਲਦੇ ਹਾਂ ਜੀ ਰਿਕਰੂਟਮੈਂਟ ਅਪਡੇਟ ਦੇ ਉੱਪਰ ਤੇ ਉੱਥੇ ਚੱਲ ਕੇ ਬਾਕੀ ਦੀ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਕਰਦਾ ਹਾਂ। ਬਾਕੀ ਤੁਹਾਨੂੰ ਕੋਈ ਵੀ ਡਾਊਟ ਹੈ ਤਾਂ ਮੈਨੂੰ ਕਮੈਂਟ ਬਾਕਸ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਸੋ ਅਸੀਂ ਆ ਚੁੱਕੇ ਹਾਂ ਜੀ ਨੋਟੀਫਿਕੇਸ਼ਨ ਜਿਹੜਾ ਕਿ ਚੰਡੀਗੜ੍ਹ ਇੰਟਰਨੈਸ਼ਨਲ ਏਅਰਪੋਰਟ ਲਿਮਟਿਡ ਦੇ ਵੱਲੋਂ ਸੋਲਾਂ ਜਨਵਰੀ ਦੋ ਹਜ਼ਾਰ ਛੱਬੀ ਨੂੰ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ, ਜਿਹਦੇ ਵਿੱਚ ਰਿਕਰੂਟਮੈਂਟ ਨੋਟੀਫਿਕੇਸ਼ਨ ਹੈ ਜਿਹੜਾ ਕਿ ਇਹਨਾਂ ਨੇ ਆਊਟ ਕੀਤਾ ਹੈ, ਜਿਹੜਾ ਤੁਸੀਂ ਦੇਖ ਹੀ ਸਕਦੇ ਹੋ, ਠੀਕ ਹੈ। ਇਹ ਨੋਟੀਫਿਕੇਸ਼ਨ ਚੰਡੀਗੜ੍ਹ ਏਅਰਪੋਰਟ ਇੰਟਰਨੈਸ਼ਨਲ ਏਅਰਪੋਰਟ ਵੱਲੋਂ ਹੀ ਆਊਟ ਕੀਤਾ ਗਿਆ ਹੈ, ਠੀਕ ਹੈ ਜੀ, ਜਿਹਦੀ ਸ਼ਾਰਟ ਫਾਰਮ 'ਚ ਆਪਾਂ C H I A L ਵੀ ਬੋਲਦੇ ਹਾਂ, ਠੀਕ ਹੈ। ਇਹ ਜੁਆਇੰਟ ਵੈਂਚਰ ਹੈ ਜੋ ਕਿ ਏਅਰਪੋਰਟ ਅਥਾਰਟੀ ਆਫ ਇੰਡੀਆ ਦਾ ਤੇ Government of Punjab and Government of Haryana operate ਕਰਦੀ ਹੈ, ਕਿਉਂਕਿ ਇਹ ਤੁਹਾਨੂੰ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਯੂਟੀ ਹੈ, ਪੰਜਾਬ ਤੇ ਹਰਿਆਣਾ ਦੋਨੋਂ ਹੀ ਇਹ ਸਟੇਟਸ ਜਿਹੜੀਆਂ ਨੇ ਇਹਨੂੰ ਅਕਵਾਇਰ ਕਰ ਕਰਦੀਆਂ ਨੇ, ਮਤਲਬ ਇਹਨਾਂ ਤੇ ਇਹਨਾਂ ਦਾ ਪਾਰਟੀਸ਼ਨ ਹੈਗਾ ਹੈ। ਸੋ ਇਸ ਤੋਂ ਬਾਅਦ ਅਗਰ ਮੈਂ ਗੱਲ ਕਰਾਂ ਇਹਦੇ ਵਿੱਚ ਪੋਸਟਾਂ ਦੇ ਲਈ, ਇਹਦੇ ਵਿੱਚ ਪੋਸਟਾਂ ਜਿਹੜੀਆਂ ਆਊਟ ਹੋਈਆਂ ਨੇ, ਸਭ ਤੋਂ ਪਹਿਲਾਂ ਹੈਗਾ ਹੈ ਜੀ ਐਗਜ਼ੀਕਿਊਟਿਵ ਸਿਕਿਉਰਿਟੀ ਦੀ ਇੱਕ ਪੋਸਟ ਆਊਟ ਕੀਤੀ ਗਈ ਹੈ, ਐਗਜ਼ੀਕਿਊਟਿਵ ਕਮਰਸ਼ੀਅਲ ਦੀਆਂ ਦੋ ਪੋਸਟਾਂ ਨੇ, ਐਗਜ਼ੀਕਿਊਟਿਵ IT ਦੀਆਂ ਦੋ ਪੋਸਟਾਂ ਆਊਟ ਕੀਤੀਆਂ ਗਈਆਂ ਨੇ, ਐਗਜ਼ੀਕਿਊਟਿਵ ਸਿਵਲ ਇੰਜੀਨੀਅਰਿੰਗ ਦੀਆਂ ਇੰਜੀਨੀਅਰ ਦੀਆਂ ਦੋ ਨੇ, ਐਗਜ਼ੀਕਿਊਟਿਵ ਇਲੈਕਟ੍ਰੀਕਲ ਇੰਜੀਨੀਅਰ ਦੀਆਂ ਦੋ ਪੋਸਟਾਂ ਨੇ, ਐਗਜ਼ੀਕਿਊਟਿਵ ਐਚ ਆਰ ਹਿਊਮਨ resource ਦੀ ਇੱਕ ਹੈ, ਮੈਨੇਜਰ ਫਾਈਨਾਂਸ ਦੀ ਇੱਕ ਪੋਸਟ ਆਊਟ ਕੀਤੀ ਗਈ ਹੈ ਜੀ, ਮੈਨੇਜਰ ਫੈਕਲਟੀ ਦੀ ਇੱਕ ਪੋਸਟ ਆਊਟ ਕੀਤੀ ਗਈ ਹੈ, ਠੀਕ ਹੈ। ਡੇਟ ਆਫ ਟਾਈਮ ਜਿਹੜੀ ਹੈ ਨੋਟੀਫਾਈ ਕੀਤੀ ਜਾਏਗੀ, ਠੀਕ ਹੈ। ਇਹ ਸ਼ਹੀਦ ਭਗਤ ਸਿੰਘ ਇੰਟਰਨੈਸ਼ਨਲ ਏਅਰਪੋਰਟ ਚੰਡੀਗੜ੍ਹ ਦੇ ਵੱਲੋਂ ਨੋਟੀਫਿਕੇਸ਼ਨ ਹੈ। ਏਜ ਲਿਮਿਟ ਦੀ ਗੱਲ ਕਰਾਂ ਤਾਂ ਏਜ ਲਿਮਿਟ ਜਿਹੜੀ ਹੈ ਪੋਸਟ ਦੇ ਲਈ ਬੱਤੀ ਸਾਲ ਤੱਕ ਹੈਗੀ ਹੈ ਐਗਜ਼ੀਕਿਊਟਿਵ ਲੈਵਲ ਦੇ ਲਈ, ਠੀਕ ਹੈ, ਐਂਡ ਪੈਂਤੀ ਸਾਲ ਮੈਨੇਜਰ ਲੈਵਲ ਦੇ ਲਈ ਹੈਗੀ ਹੈ ਪੰਦਰਾਂ ਦੋ ਦੋ ਹਜ਼ਾਰ ਛੱਬੀ ਤੱਕ, ਠੀਕ ਹੈ। ਇਸ ਦੇ ਵਿੱਚ ਕੰਸੋਲੀਡੇਟਿਡ ਸੈਲਰੀ ਜਿਹੜੀ ਮਿਲੇਗੀ ਜੀ ਸੱਠ ਹਜ਼ਾਰ ਰੁਪਏ ਐਗਜ਼ੀਕਿਊਟਿਵ ਲੈਵਲ ਦੀ ਹੈ ਤੇ ਸੱਤਰ ਹਜ਼ਾਰ ਰੁਪਏ ਮੈਨੇਜਰ ਲੈਵਲ ਦੀ ਪੋਸਟ ਜਿਹੜੀ ਉਹ ਰਹੇਗੀ ਤੇ ਪੰਜ ਪਰਸੈਂਟ ਐਨੂਅਲ ਇੰਕਰੀਮੈਂਟ ਵੀ ਤੁਹਾਡਾ ਜਿਹੜਾ ਹੈ ਇਹਦੇ ਵਿੱਚ ਹਰ ਸਾਲ ਲੱਗਦਾ ਹੈ, ਠੀਕ ਹੈ। ਜਿਸ ਦੇ ਵਿੱਚ ਤੁਹਾਡਾ ਪ੍ਰੋਵੀਡੈਂਟ ਫੰਡ ਜਿਹੜਾ ਹੈ ਉਹ ਵੀ ਕੱਟਿਆ ਜਾਵੇਗਾ, ਠੀਕ ਹੈ, ਉਹ ਵੀ ਇੱਥੇ ਲਿਖਿਆ ਹੋਇਆ ਤੁਸੀਂ ਦੇਖ ਸਕਦੇ ਹੋ। ਤੇ ਇਸ ਦੇ ਵਿੱਚ ਕੰਟਰੈਕਚੁਅਲ ਅਪਾਇੰਟਮੈਂਟ ਜਿਹੜੀ ਰਹੇਗੀ ਇਹ ਤਿੰਨ ਸਾਲ ਦੇ ਲਈ ਰਹੇਗੀ, ਜਿਹੜੀ ਕਿ ਦੋ ਸਾਲ ਲਈ ਐਕਸਟੈਂਡ ਕੀਤੀ ਵੀ ਜਾਏਗੀ ਅਗਰ ਵਧੀਆ ਤੁਹਾਡੀ ਜੌਬ ਰਹਿੰਦੀ ਹੈ, ਠੀਕ ਹੈ। ਅਪਾਇੰਟਮੈਂਟ ਜਿਹੜੀ ਹੈ ਟਰਮੀਨੇਟ ਕੀਤੀ ਜਾ ਸਕਦੀ ਹੈ ਈਦਰ ਨੱਬੇ ਦਿਨ ਦਾ ਨੋਟਿਸ ਜਿਹੜਾ ਤੁਹਾਨੂੰ ਉਹ ਦੇਣਾ ਹੋਏਗਾ, ਠੀਕ ਹੈ। ਇਸ ਦੇ ਵਿੱਚ ਨੈਕਸਟ ਅਗਰ ਮੈਂ ਗੱਲ ਕਰਾਂ ਐਗਜ਼ੀਕਿਊਟਿਵ ਸਿਕਿਉਰਿਟੀ ਦੀ ਗ੍ਰੈਜੂਏਸ਼ਨ ਐਮ ਬੀ ਏ ਕੀਤੀ ਹੋਈ ਹੈ ਜਾਂ ਬੇਸਿਕ ਏਵੀ ਸੈਕ ਸਰਟੀਫਿਕੇਟ ਹੈਗਾ, ਵਨ ਈਅਰ ਐਕਸਪੀਰੀਅੰਸ ਹੈਗਾ ਐਵੀਏਸ਼ਨ ਸਿਕਿਉਰਿਟੀ ਦਾ, ਅਪਲਾਈ ਕਰ ਸਕਦੇ ਹੋ। ਐਗਜ਼ੀਕਿਊਟਿਵ ਕਮਰਸ਼ੀਅਲ ਦੇ ਲਈ graduation full time regular, M B A ਦੋ ਸਾਲ ਦੀ ਕੀਤੀ ਹੈ ਤਾਂ ਵੀ ਅਪਲਾਈ ਕਰ ਸਕਦੇ ਹੋ। Full time regular bachelors of degree engineering ਕੀਤੀ ਹੋਈ ਹੈ ਤਾਂ ਵੀ ਅਪਲਾਈ ਕਰ ਸਕਦੇ ਹੋ। ਐਗਜ਼ੀਕਿਊਟਿਵ IT ਦੇ ਲਈ full time bachelor degree engineering technical in computer science, computer engineering, I T, electronics ਵਾਲੇ ਅਪਲਾਈ ਕਰ ਸਕਦੇ ਆ, ਮਤਲਬ ਬੀਟੈਕ ਵਾਲੇ ਅਪਲਾਈ ਕਰ ਸਕਦੇ ਆ। ਫੁੱਲ ਟਾਈਮ ਰੈਗੂਲਰ ਮਾਸਟਰਸ ਵੀ ਕੀਤੀ ਹੋਈ ਹੈ ਤੁਸੀਂ ਤਾਂ ਤੁਸੀਂ ਵੀ ਤੁਸੀਂ ਅਪਲਾਈ ਕਰ ਸਕਦੇ ਹੋ, ਐਮਸੀਏ ਜਿਹਨੂੰ ਆਪਾਂ ਕਹਿੰਦੇ ਹਾਂ, ਠੀਕ ਹੈ। ਉਸ ਤੋਂ ਬਾਅਦ executive civil engineering, full time regular bachelor degree engineering technology ਦੇ ਵਿੱਚ ਕੀਤੀ ਹੋਈ ਹੈ, ਸਿਵਲ ਦੇ ਵਿੱਚ ਅਪਲਾਈ ਕਰ ਸਕਦੇ ਹੋ। ਐਗਜ਼ੀਕਿਊਟਿਵ ਇਲੈਕਟ੍ਰੀਕਲ ਇੰਜੀਨੀਅਰਿੰਗ ਵਾਲੇ ਕੈਂਡੀਡੇਟ ਦੇ ਲਈ full time regular bachelor degree electrical engineering ਦੇ ਵਿੱਚ। ਐਗਜ਼ੀਕਿਊਟਿਵ ਐਚਆਰ ਦੇ ਲਈ graduation full time regular M B A ਜਿਹੜਾ ਤੁਹਾਡਾ ਉਹ ਹੋਣਾ ਜ਼ਰੂਰੀ ਹੋਵੇਗਾ, ਠੀਕ ਹੈ। ਮੈਨੇਜਰ ਫਾਈਨਾਂਸ ਦੇ ਲਈ ਬੀਕਾਮ ਵਾਲੇ ਕੈਂਡੀਡੇਟ ਜਾਂ ਸੀਏ, ਆਈਸੀਡਬਲਿਊ, ਐਮਬੀਏ ਵਾਲੇ ਅਪਲਾਈ ਕਰ ਸਕਦੇ ਨੇ, ਠੀਕ ਹੈ। ਮੈਨੇਜਰ ਫੈਕਲਟੀ ਫੈਕਲਟੀ ਦੇ ਲਈ ਤੁਸੀਂ ਗ੍ਰੈਜੂਏਸ਼ਨ ਸਾਇੰਸ ਦੇ ਵਿੱਚ ਕੀਤੀ ਆ, full time regular M B A ਦੋ ਸਾਲ ਦਾ ਡਿਊਰੇਸ਼ਨ ਕੀਤਾ ਹੋਇਆ, ਅਪਲਾਈ ਕਰ ਸਕਦੇ ਹੋ। ਉਸ ਤੋਂ ਬਾਅਦ ਨੈਕਸਟ ਗੱਲ ਕਰਾਂ ਐਕਸਪੀਰੀਅੰਸ, ਵਨ ਈਅਰ ਐਕਸਪੀਰੀਅੰਸ ਜਿਹੜਾ ਐਗਜ਼ੀਕਿਊਟਿਵ ਲੈਵਲ ਤੇ ਤੇ three year experience manager level ਤੇ ਚਾਹੀਦਾ ਹੋਵੇਗਾ ਰੈਲੇਵੈਂਟ ਫੀਲਡ ਦਾ, ਠੀਕ ਹੈ। ਕੰਡੀਸ਼ਨਸ ਜਿਹੜੀਆਂ ਨੇ, ਪੰਦਰਾਂ ਦੋ ਹਜ਼ਾਰ ਛੱਬੀ ਤੱਕ ਤੁਸੀਂ ਇਹਦੇ ਲਈ ਅਪਲਾਈ ਜਿਹੜਾ ਉਹ ਕਰਨਾ ਹੋਵੇਗਾ। ਇਹਦੇ ਵਿੱਚ ਬਾਕੀ ਸਾਰੀ ਡਿਟੇਲ ਜਿਹੜੀ ਇੱਥੇ ਮੈਂਸ਼ਨ ਕੀਤੀ ਹੋਈ ਹੈ, ਠੀਕ ਹੈ। ਇਸ ਦੇ ਵਿੱਚ ਜਿਹੜੇ ਕੈਂਡੀਡੇਟ ਹੈ, ਪ੍ਰੀ ਇੰਗੇਜਡ ਮੈਡੀਕਲ ਐਗਜ਼ਾਮੀਨੇਸ਼ਨ ਤੁਹਾਡਾ ਹੋਵੇਗਾ, ਠੀਕ ਹੈ। ਇਸ ਦੇ ਵਿੱਚ selection process, joining, no reimbursement towards T A and D A, ਮਤਲਬ ਟੀਏ ਡੀਏ ਨਹੀਂ ਦਿੱਤਾ ਜਾਵੇਗਾ। ਇਸ ਦੇ ਵਿੱਚ ਪੁਲਿਸ ਵੈਰੀਫਿਕੇਸ਼ਨ ਸਰਟੀਫਿਕੇਟ ਰਿਕੁਆਇਰਡ ਹੋਵੇਗਾ, ਠੀਕ ਹੈ। ਇਸ ਦੇ ਵਿੱਚ ਸਿਲੈਕਸ਼ਨ ਤੁਹਾਡੀ ਜਿਹੜੀ ਸ਼ਾਰਟਲਿਸਟਡ ਕੈਂਡੀਡੇਟ ਨੂੰ ਇੰਟਰਵਿਊ ਦੇ ਲਈ ਬੁਲਾਇਆ ਜਾਣਾ ਹੈ। ਕੋਈ ਸੈਪਰੇਟ ਇਨਫੋਰਮੇਸ਼ਨ ਨਹੀਂ ਦਿੱਤੀ ਜਾਵੇਗੀ ਕੈਂਡੀਡੇਟ ਨੂੰ, ਠੀਕ ਹੈ। ਇਨਫੋਰਮ ਕੀਤਾ ਜਾਵੇਗਾ ਲੇਕਿਨ ਪ੍ਰੋਪਰਲੀ, ਠੀਕ ਹੈ। ਅਪਲਾਈ ਕਿੱਦਾਂ ਕਰਨਾ ਹੈ? ਕੈਂਡੀਡੇਟ ਜਿਹੜੇ ਨੇ ਐਲੀਜੀਬਿਲਟੀ ਕ੍ਰਾਈਟੇਰੀਆ ਨੂੰ ਮੈਟ ਕਰਦੇ ਨੇ, ਪੰਦਰਾਂ ਦੋ ਹਜ਼ਾਰ ਪੰਦਰਾਂ ਦੋ ਦੋ ਹਜ਼ਾਰ ਛੱਬੀ ਤੱਕ ਤੁਸੀਂ ਜਿਹੜਾ ਹੈ ਆਪਣਾ ਡਿਊਲੀ ਫਿਲਡ ਐਪਲੀਕੇਸ਼ਨ ਫਾਰਮ ਜਿਹੜਾ ਹੈ ਉਹ ਭੇਜਣਾ ਹੋਵੇਗਾ ਐਚ ਓ ਡੀ, ਜਿਹਨੂੰ H R, Chandigarh International Airport Limited, New Civil Air Terminal, Jhurjeri, Mohali ਦੇ ਵਿੱਚ ਭੇਜਣਾ ਹੈ ਤੁਸੀਂ, ਠੀਕ ਹੈ। ਡਿਮਾਂਡ ਡਰਾਫਟ ਪੰਜ ਸੌ ਰੁਪਇਆ ਤੁਹਾਡਾ in favour of Chandigarh International Airport Limited ਦੇ ਫੇਵਰ 'ਚ ਰਹੇਗਾ। Self attested copy experience certificate ਚਾਹੀਦੇ ਹੋਣਗੇ, ਨਾਲ ਅਟੈਚ ਕਰਨੇ ਹੋਣਗੇ, ਠੀਕ ਹੈ। ਇਹਦੇ ਵਿੱਚ ਬਾਕੀ ਡਿਟੇਲ ਸਾਰੀਆਂ ਇੱਥੇ ਮੈਂਸ਼ਨਸ ਨੇ। ਨੋਟੀਫਿਕੇਸ਼ਨ ਕਾਫੀ ਵੱਡਾ ਹੈ, ਮੈਂ ਇਹੀ ਕਹਾਂਗਾ ਪ੍ਰੋਪਰ ਪੜ੍ਹ ਲਿਓ ਤੇ ਇਹ ਨਾਲ ਉਹਨਾਂ ਨੇ ਐਪਲੀਕੇਸ਼ਨ ਫਾਰਮ ਜਿਹੜਾ ਹੈ ਪ੍ਰੋਪਰ ਦਿੱਤਾ ਹੋਇਆ, ਜਿਹਨੂੰ ਤੁਸੀਂ ਭਰ ਕੇ ਤੇ ਡਿਮਾਂਡ ਡਰਾਫਟ ਦੀ ਡਿਟੇਲ ਲਾ ਕੇ ਇਹਨਾਂ ਦਿੱਤੇ ਗਏ ਐਡਰੈਸ ਤੇ ਭੇਜਣਾ ਹੈ ਜੀ, ਠੀਕ ਹੈ। ਨੋਟੀਫਿਕੇਸ਼ਨ ਦਾ ਲਿੰਕ ਦੇ ਦੇਵਾਂਗਾ ਜਾਂ ਤੁਸੀਂ ਇਹਨਾਂ ਦੀ ਵੈਬਸਾਈਟ ਤੇ ਵੀ ਜਾ ਕੇ ਚੈੱਕ ਕਰ ਸਕਦੇ ਹੋ। ਬਾਕੀ ਫਿਰ ਵੀ।